ਹੇ ਵਾਹਿਗੁਰੂ, ਹੇ ਪ੍ਰਮਾਤਮਾ, ਪ੍ਰਭੂ ਜੀਓ, ਤੁਹਾਡੇ ਤੋਂ ਬਿਨਾਂ ਮੇਰਾ ਹੋਰ ਕੋਈ ਆਸਰਾ ਨਹੀਂ ਹੈ, ਮੇਰਾ ਹੋਰ ਕੋਈ ਵੀ ਸਹਾਰਾ ਨਹੀਂ ਹੈ। ਸਭ ਤੋਂ ਵੱਡਾ ਆਸਰਾ ਮਨੁੱਖ ਦਾ ਹੈ ਹੀ ਪਰਮਾਤਮਾ। ਵੱਖਰੀ ਗੱਲ ਹੈ ਵੀ ਮਨੁੱਖ ਕਿਸੇ ਭਰਮ ਦੇ ਅਧੀਨ ਹੋ ਕੇ, ਕਿਸੇ ਅਗਿਆਨਤਾ ਵਸ ਹੋ ਕੇ, ਕਿਸੇ ਭੁਲੇਖੇ ਦਾ ਸ਼ਿਕਾਰ ਹੋ ਕੇ ਆਪਣੇ ਹੋਰ ਆਸਰੇ ਬਣਾ ਬੈਠੇ, ਆਪਣੇ ਹੋਰ ਆਸਰੇ ਮੰਨ ਬੈਠੇ ਵੀ ਆਹ ਵੀ ਮੇਰਾ ਆਸਰਾ ਹੈ, ਇਹ ਵੀ ਮੇਰਾ ਆਸਰਾ ਹੈ, ਵੀ ਮੇਰੀ ਮਦਦ ਕਰ ਸਕਦੇ ਨੇ, ਇਹ ਵੀ ਔਖੇ ਵੇਲੇ ਮੇਰੀ ਸਹਾਇਤਾ ਕਰਨਗੇ। ਪਰ ਸੱਚ ਇਹ ਹੈ, ਮਹਾਰਾਜ ਕਹਿੰਦੇ ਮਨੁੱਖ ਜਿੰਨੇ ਮਰਜ਼ੀ ਇਹ ਭਰਮ ਪਾਲ ਲਵੇ, ਹੈ ਭਰਮ ਹੀ ਨੇ ਬਸ। ਮਨੁੱਖ ਦੀਆਂ ਜਿਹੜੀਆਂ ਉਮੀਦਾਂ ਹੁੰਦੀਆਂ ਨੇ, ਆਸਾਂ ਹੁੰਦੀਆਂ ਨੇ, ਔਰ ਉਹ ਉਮੀਦਾਂ ਪੂਰੀਆਂ ਨਹੀਂ ਹੁੰਦੀਆਂ। ਜੇ ਆਸਰਾ ਤੱਕਣਾ ਤੇ ਉਸ ਪ੍ਰਭੂ ਦਾ ਤੱਕੋ, ਉਸ ਪਰਮਾਤਮਾ ਦਾ ਤੱਕੋ, ਵੀ ਉਹਦਾ ਸਹਾਰਾ ਤੱਕਣ ਤੋਂ ਬਾਅਦ ਤੁਹਾਨੂੰ ਕਿਸੇ ਹੋਰ ਦਾ ਸਹਾਰਾ ਤੱਕਣ ਦੀ ਲੋੜ ਮਹਿਸੂਸ ਹੀ ਨਾ ਹੋਵੇ।